ਸਾਂਝੇ ਘਰ ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਇੱਕ ਹੋਰ ਗੱਲਬਾਤ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਮੇਰੇ ਖਿਆਲ 'ਚ ਹਰਮਿੰਦਰ ਵੀ ਹਾਜ਼ਰੀ ਲਵਾਊਗੀ ਆਪਣੀ।
ਹਾਂਜੀ, ਮੇਰੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਇੱਕ ਸਾਂਝੀ ਜਿਹੀ ਗੱਲ ਅੱਜ ਕਰਦੇ ਹਾਂ। ਮੇਰੇ ਖਿਆਲ 'ਚ ਤੁਹਾਡੇ ਨਾਲ ਵੀ ਐਕਸਪੀਰੀਅੰਸ ਹੁੰਦਾ, ਉਹ ਮੇਰੇ ਨਾਲ ਵੀ ਹੁੰਦਾ। ਸਾਂਝੇ ਘਰ ਵਿੱਚ ਨਾ ਆਉਣ ਵਾਲੇ ਲੋਕ ਨੇ ਜਿਹੜੇ, ਉਹ ਮਿਕਸ ਨੇ। ਕੁਛ ਲੋਕ ਉਹ ਕਾਫੀ ਵੱਡੀ ਗਿਣਤੀ ਆਪਣੇ ਕੋਲ NRI ਦੀ ਵੀ ਆਉਂਦੀ ਹੈ, ਕਿਉਂਕਿ ਆਪਣੀਆਂ ਵੀਡੀਓ ਦੇਖਦੇ ਨੇ ਔਰ ਸਾਨੂੰ ਹਮੇਸ਼ਾ ਹੀ ਸੁਣਨ ਨੂੰ ਮਿਲਦਾ ਜਦੋਂ ਅਸੀਂ ਜਾ ਕੇ ਪਬਲਿਕ ਦੇ ਵਿੱਚ ਜਾਂਦੇ ਹਾਂ, ਉਹ ਕਹਿੰਦੇ ਨੇ ਕੋਈ ਇੰਗਲੈਂਡ ਤੋਂ ਆ, ਕੋਈ ਆਸਟ੍ਰੇਲੀਆ ਤੋਂ।
ਹਾਂ।
ਕਾਫੀ ਜ਼ਿਆਦਾ NRI ਲੋਕ ਸਾਨੂੰ ਮਿਲਣ ਲਈ ਆਉਂਦੇ ਨੇ। ਉਹਨਾਂ ਦਾ ਇਹ ਸਵਾਲ ਤਾਂ ਨਹੀਂ ਕਦੇ ਹੋਇਆ, ਕਿਉਂਕਿ ਉਹ ਆਲਰੇਡੀ ਇਹ ਸਾਨੂੰ ਸਮਝਦੇ ਨੇ, ਉਹ ਐਪਰੀਸ਼ੀਏਟ ਕਰਦੇ ਨੇ ਕਿ ਤੁਸੀਂ ਕਰ ਪਾਏ। ਪਰ ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਹਲੇ ਬਾਹਰ ਨਹੀਂ ਗਏ ਜਾਂ ਜਿਨ੍ਹਾਂ ਦੇ ਅੰਦਰ ਇੱਕ ਗਲੈਮਰ ਜਿਹਾ ਬਣਿਆ ਹੋਇਆ ਕਿ ਬਾਹਰ ਤਾਂ ਬਸ ਬਾਹਰ ਵਾਲਿਆਂ ਦੀ ਇੱਕ ਤਸਵੀਰ ਆ ਉਹਨਾਂ ਦੇ ਅੰਦਰ, ਹੈ ਨਾ।
ਹਾਂਜੀ। ਹਾਂਜੀ, ਸ਼ਾਇਦ ਉਹ ਬਾਹਰ ਵਾਲਿਆਂ ਨੇ ਵੀ ਉਰੇ ਜਦ ਆਉਂਦੇ ਆ, ਉਹ ਬਣਾਈ ਹੋਈ ਆ ਤਸਵੀਰ ਇੱਕ।
ਉਹ ਹਾਂ, ਕਿਤੇ ਨਾ ਕਿਤੇ ਮੈਨੂੰ ਲੱਗਦਾ ਉਹਨਾਂ ਦਾ ਜਿਹੜਾ ਸਾਨੂੰ ਸਵਾਲ ਵਾਰ-ਵਾਰ ਇਹ ਹੁੰਦਾ, ਉਹ ਤਸਵੀਰ 'ਚ ਅਸੀਂ ਫਿੱਟ ਨਹੀਂ ਬਹਿੰਦੇ। ਜਿਵੇਂ ਤੁਸੀਂ ਵੀ ਇੱਕ ਦਿਨ ਗੱਲ ਕਰਦੇ ਸੀ, ਕੋਈ ਕਿਸੇ ਨੇ ਪੁੱਛਿਆ ਕਿ ਜੀ ਓਨਰ ਕੌਣ ਨੇ, ਹਨਾ?
ਹਾਂ। ਹਾਂਜੀ, ਮੇਰੀ ਨਾ ਜਦ ਬਾਹਰ ਹੁੰਦੇ ਸੀ, ਦੇਖੋ ਇੱਕ ਜਿਹੜੀ ਬੰਨੀ ਹੋਈ ਡਿਊਟੀ ਹੈ ਤੇ ਇੱਕ ਮਰਜ਼ੀ ਦੀ ਜ਼ਿੰਦਗੀ।
ਹਾਂ।
ਕੰਮ ਤਾਂ ਹੁਣ ਵੀ ਕਰਦੇ ਆ, ਪਰ ਹੁਣ ਮਰਜ਼ੀ ਨਾਲ ਕਰਦੇ ਆ। ਬਾਹਰ ਹੁੰਦਾ ਸੀ ਇੱਕ ਬੰਨੀ ਹੋਈ ਡਿਊਟੀ ਸੀ, ਖੈਰ ਚਲੋ ਉਹ ਉੱਥੇ ਦੇ ਸਿਸਟਮ ਮੁਤਾਬਕ ਠੀਕ ਸੀ, ਕਰਦੇ ਵੀ ਰਹੇ। ਮੇਰੇ ਅੰਦਰੋਂ ਇੱਕ ਇਹ ਚੀਜ਼ ਹੁੰਦੀ ਸੀ ਕਿ ਇੱਦਾਂ ਦਾ ਕੰਮ ਹੋਵੇ ਵੀ ਮੈਂ ਸਵੇਰੇ ਉੱਠਾਂ, ਵਾਲ ਜੇ ਬੰਨਾਂ, ਮੈਨੂੰ ਤਿਆਰ ਹੋਣ ਦੀ ਲੋੜ ਨਾ ਪਵੇ, ਕਿਉਂਕਿ ਪਿਛਲੇ 25 ਸਾਲਾਂ ਤੋਂ ਜਿਹੜੀ ਮੈਂ ਜੌਬ ਕੀਤੀ ਆ ਉਹਦੇ ਵਿੱਚ ਪ੍ਰੋਫੈਸ਼ਨਲ ਜੌਬ, ਉੱਦਾਂ ਤਿਆਰ ਹੋ ਕੇ ਜਾਣਾ। ਮੈਨੂੰ ਹੁੰਦਾ ਸੀ ਕਿ ਉੱਠਾਂ, ਬਸ ਆਪਣੇ ਵਾਲ ਜੇ ਬੰਨਾਂ, ਪੈਨ ਜਿਹਾ ਚੱਕਾਂ ਤੇ ਚਾਹ ਬਣਾ ਲਵਾਂ, ਮੈਨੂੰ ਕੋਈ ਬਾਹਲਾ ਤਿਆਰ ਤਿਉਰ ਹੋਣ ਦਾ ਚੱਕਰ ਨਾ ਪਵੇ, ਵੀ ਆਪਣੀ ਮਰਜ਼ੀ ਜੀ ਨਾਲ ਕਰਾਂ ਜੋ ਕੁਛ ਕਰਾਂ।
ਹੂੰ
ਸੋ ਇੱਥੇ ਹੁਣ ਵਾਕਈ ਸਾਂਝੇ ਘਰ 'ਚ ਉੱਦਾਂ ਦੀ ਲਾਈਫ ਮਿਲ ਗਈ ਆ। ਇੱਕ ਦਿਨ ਮੈਂ ਬੈਠੀ ਸੀ, ਮੇਰੇ ਵਾਲ ਖਿੰਡੇ ਹੀ ਹੁੰਦੇ ਆ ਤੇ ਮੈਨੂੰ ਠੀਕ ਲੱਗਦੇ ਆ, ਮੈਨੂੰ ਕੋਈ ਜ਼ਿਆਦਾ ਚੱਕਰ ਨਹੀਂ ਲੱਗਦਾ ਵੀ ਸੱਜ ਧੱਜ ਕੇ ਰਹਾਂ ਜਾਂ ਕੁਛ।
ਹੂੰ।
ਕਿਸੇ ਨੇ ਪੁੱਛਿਆ ਵੀ ਕੌਣ ਨੇ ਓਨਰ, ਤੇ ਆਪਣੇ ਮੈਨੇਜਰ ਨੇ ਦੱਸਿਆ ਵੀ ਓਨਰ ਉਹ ਨੇ ਬਾਹਰ ਬੈਠੇ। ਹੁਣ ਗਰਮੀਆਂ ਦਾ ਸੀਜ਼ਨ ਆ, ਕੱਪੜੇ ਥੋੜ੍ਹੇ ਜਿਹੇ ਲਾਈਟ ਜਿਹੇ ਪਾਏ ਹੁੰਦੇ ਆ ਤੇ ਅਲੱਗ ਦੀਆਂ ਚੁੰਨੀਆਂ ਜਿਹੜੀਆਂ ਸੂਤੀ ਚੁੰਨੀਆਂ ਲੈਂਦੇ ਆ ਆਪਾਂ, ਉਹ ਲਈ ਹੋਈ ਤੇ ਵਾਲ ਮੇਰੇ ਖਿੰਡੇ ਹੋਏ। ਉਹ ਸਿੱਧਾ ਹੀ ਉਹਨਾਂ ਨੂੰ ਕਹਿੰਦੇ ਤਾਂ ਖਿੰਡੇ ਜਿਹੇ ਵਾਲਾਂ ਵਾਲੀ ਲੱਗਦੀ ਤਾਂ ਹੈ ਨਹੀਂ।
ਆ ਗਈ ਨਾ ਉਹੀ ਗੱਲ ਕਿ ਉਹਨਾਂ ਦੇ ਅੰਦਰ ਜੋ NRI ਦੀ ਤਸਵੀਰ ਬਣੀ ਹੋਈ ਆ, ਉਹਦੇ 'ਚ ਅਸੀਂ ਫਿੱਟ ਨਹੀਂ ਬਹਿੰਦੇ।
ਪਿਕਚਰ ਬਣੀ ਹੋਈ ਆ। ਹਾਂਜੀ।
ਇਸ ਕਰਕੇ ਉਹ ਫਿਰ ਸ਼ੱਕੀ ਵੀ ਹੁੰਦੇ ਨੇ, ਉਹ ਗਲਤਫਹਿਮੀ ਦਾ ਸ਼ਿਕਾਰ ਵੀ ਹੁੰਦੇ ਨੇ, ਫਿਰ ਹੋਰ ਖੋਜਣ ਦੀ ਕੋਸ਼ਿਸ਼ ਕਰਦੇ ਨੇ ਕਿ ਹੋਰ ਕੀ ਕਾਰਨ ਹੈ।
ਹਾਂਜੀ, ਹਾਂ। ਹਾਂਜੀ।
ਜਨਰਲ ਇੱਕ ਸਵਾਲ ਲੋਕਾਂ ਦਾ ਇਹ ਵੀ ਆਉਂਦਾ ਹੈ ਕਿ ਜਦੋਂ ਮੈਂ ਕਦੇ ਦੱਸ ਦਿੰਦਾ ਕਿ ਹਰਮਿੰਦਰ ਦੀ ਇੱਕ ਪ੍ਰੋਫੈਸ਼ਨਲ ਜੌਬ ਸੀ, ਲੱਖਾਂ ਡਾਲਰ ਪੇ ਸੀ, ਇਹ 'ਚ ਕੋਈ ਸ਼ੱਕ ਨਹੀਂ।
ਹਾਂਜੀ।
ਮੇਰਾ ਆਪਣਾ ਇੱਕ ਕਾਰੋਬਾਰ ਸੀ, ਅਸੀਂ ਬਹੁਤ ਵਧੀਆ ਪੈਸੇ ਬਣਾਉਂਦੇ ਸੀ, ਬਾਹਰੀ ਤੌਰ 'ਤੇ ਕੰਫਰਟ ਲਾਈਫ ਸੀ, ਪਰ ਉਹਨਾਂ ਦੇ ਫਿਰ ਸਮਝ ਤੋਂ ਬਾਹਰ ਚੱਲ ਜਾਂਦੇ ਆ।
ਹਾਂਜੀ।
ਕਈ ਤਾਂ ਕਹਿੰਦੇ ਨੇ ਸਾਡਾ ਸਿਰ ਚਕਰਾ ਗਿਆ, ਤੁਸੀਂ ਇੱਥੇ ਕਰਦੇ ਕੀ ਹੋ, ਹੈ ਨਾ?
ਕਿਉਂਕਿ ਇਹਦੇ ਵਿੱਚ ਗੱਲ ਇਹ ਹੈ ਨਾ, ਦੇਖੋ ਬਾਹਲੇ ਲੋਕਾਂ ਦੇ ਵਿੱਚ ਗੱਲ ਇਹ ਆ ਵੀ ਜੇ ਤੁਹਾਡੇ ਕੋਲ ਪੈਸਾ ਸੀ, ਤੁਸੀਂ ਸੈੱਟ ਸੀ ਤੇ ਤੁਸੀਂ ਉਰੇ ਕੀ ਕਰਦੇ ਹੋ?
ਕਿਉਂਕਿ ਪੈਸੇ ਵਾਲਿਆਂ ਦੀਆਂ ਵੀ ਤਕਲੀਫਾਂ ਹੁੰਦੀਆਂ ਨੇ ਭਾਈ, ਇਕੱਲੀਆਂ ਪੈਸੇ ਨਾ ਹੋਣ ਦੀਆਂ ਤਕਲੀਫਾਂ ਨਹੀਂ ਹੁੰਦੀਆਂ। ਇਹ ਤੁਹਾਨੂੰ ਉਦੋਂ ਪਤਾ ਲੱਗੂਗਾ ਜਦੋਂ ਤੁਹਾਡੇ ਕੋਲ ਪੈਸਾ ਆ ਜਾਊਗਾ, ਹੈ ਨਾ?
ਹਾਂਜੀ।
ਅਤੇ ਦੂਸਰੀ ਗੱਲ ਇਹ ਵੀ ਇੰਨੇ ਇਕੱਲਾ ਪੈਸੇ ਦਾ ਮਤਲਬ ਵੀ ਨਹੀਂ ਸੀਗਾ ਕਿ ਇੱਕ ਗਲਤਫਹਿਮੀ ਵੀ ਆ, ਪੈਸੇ ਦੇ ਮਾਮਲੇ 'ਚ ਵੀ ਗਲਤਫਹਿਮੀ ਆ।
ਹਾਂਜੀ।
ਜਿਵੇਂ ਅਕਸਰ ਇੱਥੇ ਲੋਕ ਆਮਦਨ ਪੁੱਛ ਲੈਂਦੇ ਨੇ, ਆਮਦਨ ਪੁੱਛ ਕੇ ਉਹਨੂੰ ਸਿੱਧੀ 60 62 ਨਾਲ ਗੁਣਾ ਕਰ ਲੈਂਦੇ ਨੇ, ਫਿਰ ਉਹ ਆਪਣੀ ਇੱਕ ਕੈਲਕੂਲੇਸ਼ਨ ਕਰ ਲੈਂਦੇ ਨੇ ਵੀ ਬੱਲੇ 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 ਬਹੁਤ ਰੁਪਈਆ ਬਣਦਾ ਸੀ ਜੀ।
ਔਰ ਉਹ 30 ਦਿਨਾਂ ਨਾਲ ਵੀ ਗੁਣਾ ਕਰ ਲੈਂਦੇ ਆ।
ਉਹਦੇ ਵਿੱਚ ਵਾਰ ਐਤਵਾਰ ਵੀ ਨਹੀਂ ਕੱਢਦੇ, ਅਤੇ ਦੂਜੀ ਗੱਲ ਨਾ ਉਹ 'ਚੋਂ ਟੈਕਸ ਕੱਢਦੇ ਨੇ ਅਤੇ ਨਾ ਉਹਦੇ ਵਿੱਚੋਂ ਉਹ ਕੈਨੇਡਾ ਦਾ।
ਨਾ ਨਾ, ਕੁਛ ਨਹੀਂ ਕਰਦੇ ਆ। ਹਾਂ। ਖਰਚ ਖੇਚਲ ਜਿਹੜੀ ਗੱਡੀਆਂ 'ਚ ਗੈਸ ਜਾਂ ਘਰ ਖਾਣਾ ਪੀਣਾ ਕੁਛ ਨਹੀਂ ਨਿਕਲਦਾ ਵਿੱਚੋਂ।
ਜੇ ਤੁਸੀਂ ਕਿਸੇ NRI ਨੂੰ ਤੋਂ ਸਹੀ ਜਾਣਕਾਰੀ ਲੈਣੀ ਆ, ਪੰਜਾਬ 'ਚ ਰਹਿੰਦਿਆਂ ਨੇ, ਤੁਸੀਂ ਉਹਨੂੰ ਇਹ ਨਾ ਪੁੱਛਿਆ ਕਰੋ ਤੂੰ ਕਿੰਨੇ ਕਮਾਉਣਾ, ਤੂੰ ਉਹਨੂੰ ਇਹ ਪੁੱਛਿਆ ਕਰ ਵੀ ਜਿੰਨੇ ਵੀ ਤੂੰ ਕਮਾਉਣਾ, ਉਹ ਕਮਾਉਣ ਤੋਂ ਬਾਅਦ ਖਰਚੇ ਕੱਢਣ ਤੋਂ ਬਾਅਦ ਤੇਰੇ ਕੋਲ ਕਿੰਨੇ ਬਚਦੇ ਨੇ।
ਹਾਂਜੀ। ਕਿੰਨੇ ਬਚਦੇ ਆ।
ਫਿਰ ਤੁਹਾਨੂੰ ਅਸਲੀ ਤਸਵੀਰ ਬਾਹਰਲੀ ਪਤਾ ਲੱਗੂ ਕਿ ਇੰਨੀ ਸੌਖੀ ਜ਼ਿੰਦਗੀ ਨਹੀਂ ਜਿੰਨੀ ਤੁਸੀਂ ਇੱਥੇ ਬੈਠੇ ਆ ਸੋਚਦੇ ਆ।
ਹਾਂਜੀ।
ਇੱਕ ਵੈਸੇ ਹੋਰ ਵੀ ਹੈ ਪੰਜਾਬ ਦੇ ਮਾਹੌਲ ਦੇ ਵਿੱਚ ਕਿ ਕਾਫੀ ਜਾਂ ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਪੁਰਾਣੀ ਪੀੜ੍ਹੀ ਨੇ ਸਾਡੀ ਨੇ ਤੰਗੀ ਜ਼ਿਆਦਾ ਦੇਖੀ ਹੈ, ਉਹ ਦੇਖੀ ਹੋਣ ਕਰਕੇ ਪੈਸਾ ਸਾਡੇ 'ਤੇ ਇੰਨਾ ਭਾਰੂ ਹੋ ਗਿਆ, ਅਸੀਂ ਜੇ ਕਿਤੇ ਵੀ ਸਾਨੂੰ ਇਹ ਪਤਾ ਲੱਗ ਜਾਂਦਾ ਵੀ ਫਲਾਣੇ ਕੋਲ ਪੈਸਾ ਆ, ਤਾਂ ਅਸੀਂ ਬਸ ਉਹਦੀ ਜ਼ਿੰਦਗੀ ਨੂੰ ਬਹੁਤ ਸੋਹਣੀ ਬਣਾ ਕੇ ਦੱਸ ਦਿੰਦੇ ਵੀ ਇਹ ਤਾਂ ਪੂਰੇ ਨਜ਼ਾਰਿਆਂ 'ਚ ਹੈ ਜੀ।
ਹਾਂਜੀ। ਹੂੰ। ਹਾਂਜੀ। ਹਾਂ।
ਇਹ ਵੀ ਸੱਚ ਨਹੀਂ, ਕਿਉਂਕਿ ਜਦੋਂ ਤੁਸੀਂ ਉਹ ਜੀਵਨ ਜਿਉਇਆ ਹੀ ਨਹੀਂ, ਤੁਸੀਂ ਉਹਦੇ ਬਾਰੇ ਕਿਵੇਂ ਦਾਅਵਾ ਕਰ ਸਕਦੇ ਹੋ? ਫਿਰ ਤਾਂ ਜਿਹੜੇ ਅਮੀਰ ਲੋਕ ਨੇ ਦੁਨੀਆ ਦੇ, ਉਹ ਤਾਂ ਦੁਖੀ ਹੁੰਦੇ ਹੀ ਨਾ ਜੇ ਇਕੱਲਾ ਪੈਸਾ ਸਾਨੂੰ ਖੁਸ਼ ਕਰ ਸਕਦਾ, ਹੈ ਨਾ?
ਅਸਲ 'ਚ ਨਾ ਪੈਸਾ, ਦੇਖੋ ਇਹ ਨਹੀਂ ਆਪਾਂ ਕਹਿ ਸਕਦੇ ਕਿ ਜ਼ਿੰਦਗੀ 'ਚ ਪੈਸਾ ਨਹੀਂ ਚਾਹੀਦਾ, ਪੈਸਾ ਚਾਹੀਦਾ, ਪਰ ਪੈਸਾ ਹੀ ਸਭ ਕੁਛ ਨਹੀਂ ਗਾ।
ਬਿਲਕੁਲ। ਇੱਥੇ ਦੀ ਜ਼ਿੰਦਗੀ ਦੇ ਵਿੱਚ ਹੁਣ ਬਹੁਤ ਸਾਰੇ ਫਿਰ ਜਾਣਨ ਦੀ ਕੋਸ਼ਿਸ਼ ਕਰਦੇ ਨੇ ਵੀ ਅਸੀਂ ਜਦੋਂ ਸਾਰਾ ਕੁਛ ਆਪਣੇ ਗੱਲ ਦੱਸਦੇ ਹਾਂ ਕਿ ਸਾਨੂੰ ਜ਼ਿੰਦਗੀ ਦੀ ਇਸ ਸਟੇਜ 'ਤੇ ਆ ਕੇ ਇੱਥੇ ਰਹਿਣਾ ਜ਼ਿਆਦਾ ਚੰਗਾ ਲੱਗਦਾ, ਉਹ ਗਲਤਫਹਿਮੀ ਕਿੱਥੇ ਆ ਜਾਂਦੀ ਹੈ, ਕਿਉਂਕਿ ਇੱਥੋਂ ਵਾਲਾ ਕਿਤੇ ਨਾ ਕਿਤੇ ਪੈਸੇ 'ਚ ਸਟਰਗਲ ਕਰ ਰਿਹਾ, ਮਾੜੇ ਸਿਸਟਮ 'ਚ ਸਟਰਗਲ ਕਰ ਰਿਹਾ, ਉਹਨੂੰ ਸਿਰਫ ਉਹ ਇਹ ਪੈਸੇ ਨਾ ਹੋਣ ਦੇ ਦੁੱਖ, ਮਾੜੇ ਸਿਸਟਮ ਦੇ ਜਿਹੜੇ ਦੁੱਖ ਨੇ ਉਹ ਸਤਾ ਰਹੇ ਨੇ ਇਸ ਵੇਲੇ, ਉਹਨੂੰ ਸਿਰਫ ਦੂਜੇ ਪਾਸੇ ਵਧੀਆ ਵਧੀਆ ਲੱਗਣ ਲੱਗ ਜਾਂਦਾ, ਹੈ ਨਾ?
ਹਾਂਜੀ। ਹਾਂਜੀ। ਜਿਵੇਂ ਕਹਿੰਦੇ ਆ ਵੀ ਕਿਸੇ ਭੁੱਖੇ ਨੂੰ ਪੁੱਛਿਆ ਕਿਸੇ ਨੇ ਵੀ ਉਹ ਚੰਨ ਦਿਖਾਇਆ ਵੀ ਉਹ ਕੀ ਆ, ਉਹ ਕਹਿੰਦਾ ਗੋਲ ਰੋਟੀ।
ਹਾਂ ਹਾਂ,
ਭੁੱਖੇ ਬੰਦੇ ਨੂੰ ਉਹ ਵੀ ਚੰਦ ਵੀ ਰੋਟੀ ਉਹ ਲੱਗਦਾ ਆ, ਹਨਾ।
ਬਿਲਕੁਲ।
ਲੋਕ ਆਪਣੀ ਜਗ੍ਹਾ ਤੇ ਸਹੀ ਨੇ, ਪਰ ਕਾਫੀ ਵਾਰ ਜ਼ਿਆਦਾ ਕੁਐਸਚਨਿੰਗ ਹੁੰਦੀ ਆ ਤਾਂ ਮੈਨੂੰ ਲੱਗਦਾ ਹੁੰਦਾ ਵੀ ਥੋੜ੍ਹੇ ਜਿਹੇ ਲਾਈਫ ਦੇ ਡਿਫਰੈਂਟ ਐਸਪੈਕਟਸ ਵੀ ਦੇਖਣੇ ਚਾਹੀਦੇ ਆ।
ਹਾਂ, ਬਿਲਕੁਲ। ਅਦਰਵਾਈਜ਼ ਕੀ ਹੁੰਦਾ ਆ ਕਿ ਜਦੋਂ ਤੁਸੀਂ ਇਸ ਤਰ੍ਹਾਂ ਇੱਕ ਕਈ ਵਾਰ ਜਦੋਂ ਆਪਣੇ ਅੰਦਰ ਕੋਈ ਇੱਛਾ ਹੁੰਦੀ ਹੈ ਨਾ, ਇੱਥੇ ਤੁਸੀਂ ਨੋਟ ਕਰਿਆ ਵੀ ਬਹੁਤ ਸਾਰੇ ਬਾਹਰਲੇ ਲੋਕ ਨੇ ਜਿਹੜੇ ਉਹੋ ਜੇ ਕੋਈ ਗੱਲ ਦੱਸਣ ਦੀ ਕੋਸ਼ਿਸ਼ ਵੀ ਕਰਦੇ ਨੇ ਤਾਂ ਇੱਥੇ ਵਾਲੇ ਸੁਣਨ ਨੂੰ ਰਾਜੀ ਨਹੀਂ।
ਹਾਂਜੀ। ਹਾਂਜੀ।
ਉਹਨਾਂ ਨੂੰ ਲੱਗਦਾ ਕਿ ਨਹੀਂ ਨਹੀਂ, ਇਹ ਤਾਂ ਐਵੇਂ ਗੱਲਾਂ ਕਰਦੇ ਨੇ।
ਹਾਂ।
ਅਤੇ ਉਹ ਇੱਥੇ ਮੈਂ ਇੱਕ ਘਟਨਾ ਵੀ ਇਹਦੇ ਨਾਲ ਜੁੜਦੀ ਹੈ। ਮੇਰੇ ਕੋਲ ਇੱਕ ਬੇਟੀ ਆਈ, 23-24 ਸਾਲ ਦੀ ਸੀ, ਅਤੇ ਮੈਂ ਉਹਨੂੰ ਐਪਰੀਸ਼ੀਏਟ ਵੀ ਕਰਦਾ ਕਿਉਂਕਿ ਬਹੁਤ ਘੱਟ ਬੱਚੇ ਨੇ ਜਿਹੜੇ ਆ ਕੇ ਸਵਾਲ ਕਰਦੇ ਨੇ।
ਹੂੰ।
ਉਹਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਆਪਾਂ ਬਾਹਰੋਂ ਆਏ ਹਾਂ।
ਹਾਂਜੀ। ਹਾਂਜੀ।
ਉਹਨੇ ਅਸਲ ਵਿੱਚ ਬਾਹਰ ਜਾਣਾ ਸੀ ਸਟੂਡੈਂਟ ਵੀਜ਼ੇ 'ਤੇ। ਉਹ ਮੈਨੂੰ ਆ ਕੇ, ਮੈਂ ਇਕੱਲਾ ਬੈਠਾ, ਮੈਨੂੰ ਕਹਿੰਦੀ, ਅੰਕਲ ਮੈਂ ਬਹਿ ਜਾਵਾਂ?
ਹੂੰ ਹੂੰ।
ਮੈਂ ਕਿਹਾ ਬਹਿ ਜਾਓ।
ਹਾਂ।
ਮੈਨੂੰ ਉਹ ਕਹਿਣ ਲੱਗੀ ਵੀ ਮੈਂ ਤਾਂ ਬੜੀ ਹੈਰਾਨ ਹੋਈ ਹਾਂ ਅੰਕਲ, ਅਸੀਂ ਤਾਂ ਬਾਹਰ ਜਾਣ ਨੂੰ ਇੰਨਾ ਜ਼ੋਰ ਮਾਰ ਰਹੇ ਹਾਂ, ਮੈਂ BSc ਕਰ ਲਈ ਆ, BSc ਕਰਕੇ ਬਾਅਦ 'ਚ ਹੁਣ ਮੈਂ ਵੀਜ਼ਾ ਲਿਆ, ਅਤੇ ਤੁਸੀਂ ਉੱਧਰੋਂ ਇੱਧਰ ਕਿਉਂ ਆ ਗਏ?
ਹੂੰ। ਹਾਂ।
ਮੈਂ ਉਹਨੂੰ ਮਜ਼ਾਕ 'ਚ ਗੱਲ ਕੀਤੀ ਕਿ ਮੈਂ ਗੱਲ ਦਾ ਆਨਸਰ ਤਾਂ ਦੇ ਸਕਦਾ, ਪਹਿਲਾਂ ਤੂੰ ਮੈਨੂੰ ਇੱਕ ਕੁਐਸਚਨ ਦਾ ਆਨਸਰ ਦੇ।
ਹੂੰ।
ਕਹਿੰਦੀ ਕੀ? ਮੈਂ ਕਿਹਾ ਵੀ ਤੈਨੂੰ ਲੱਗਦਾ ਵੀ ਜਿਹੜਾ ਤੇਰਾ ਫੈਸਲਾ, ਇਹ ਫੈਸਲਾ ਨਾ ਸਮਝੀ ਦਾ ਵੀ ਹੋ ਸਕਦਾ, ਤੈਨੂੰ ਸਮਝ ਘੱਟ ਹੋ ਸਕਦੀ ਹੈ?
ਹਾਂਜੀ।
ਕਹਿੰਦੀ ਨਹੀਂ, ਮੈਨੂੰ ਨਹੀਂ ਲੱਗਦਾ।
ਹੂੰ।
ਮੈਂ ਕਿਹਾ ਫਿਰ ਮੈਂ ਨਾ ਸਮਝਾਂ, ਕਿਉਂਕਿ ਜਿਹੜਾ ਤੇਰੀ ਸੋਚ ਦੇ ਉਲਟ ਜਿਉਂ ਰਿਹਾ, ਫਿਰ ਮੈਂ ਤਾਂ ਆਪਣੇ ਚੋਂ ਇੱਕ ਪਾਗਲ ਹੈ, ਜਾਂ ਤੂੰ ਜਾਂ ਮੈਂ।
ਹਾਂ ਹਾਂ। ਹਾਂਜੀ।
ਜੇ ਤੈਨੂੰ ਨਹੀਂ ਲੱਗਦਾ ਕਿ ਤੂੰ ਪਾਗਲ ਹੋ ਸਕਦੀ ਹੈ, ਫਿਰ ਮੈਂ ਪਾਗਲ ਹਾਂ ਭਾਈ। ਚਲੋ ਗੱਲ ਹਾਸੇ ਮਜ਼ਾਕ ਜੇ ਚੱਲ ਗਈ। ਹੁਣ ਉਹ ਕੁੜੀ 1.5-2 ਸਾਲ ਲਾ ਕੇ ਆਈ ਆ, ਮੈਨੂੰ ਕਹਿੰਦੀ ਅੰਕਲ ਤੁਸੀਂ ਮੈਨੂੰ ਚੰਗੀ ਤਰ੍ਹਾਂ ਨਹੀਂ ਦੱਸਿਆ, ਮੈਂ ਤਾਂ ਫਸ ਗਈ।
<laughs> ਨਹੀਂ ਕਿ ਭਾਈ।
ਮੈਂ ਉਹਨੂੰ ਫਿਰ ਪੁੱਛਿਆ ਵੀ ਜੇ ਮੈਂ ਤੈਨੂੰ ਚੰਗੀ ਤਰ੍ਹਾਂ ਦੱਸਦਾ, ਸੱਚੋ ਸੱਚ ਦੱਸ ਵੀ ਤੂੰ ਸੁਣਨ ਨੂੰ ਤਿਆਰ ਸੀ?
ਹਾਂਜੀ, ਹਾਂ, ਅਸਲ 'ਚ ਇਹੀ ਆ। ਨਹੀਂ, ਇੱਦਾਂ ਮੇਰੇ ਨਾਲ ਵੀ ਹੋਇਆ। ਇੱਕ ਵਾਰ ਮੇਰੇ ਕੋਲ ਆਏ, ਹਸਬੈਂਡ ਵਾਈਫ ਨੇ ਬਾਹਰ ਜਾਣਾ ਸੀ। ਜਿਵੇਂ ਉਹਨਾਂ ਦਾ ਡੈਡੀ ਲੈ ਕੇ ਆਇਆ, ਕਹਿੰਦੇ ਵੀ ਸਾਡੇ ਬੱਚਿਆਂ ਨੇ ਬਾਹਰ ਜਾਣਾ ਤੇ ਮੈਂ ਤੁਹਾਡੇ ਕੋਲ ਲੈ ਆਇਆ, ਵੀ ਕੁਛ ਦੱਸੋ। ਖੈਰ ਹੁਣ ਮੈਂ ਤਾਂ ਕਾਫੀ ਸਿੱਖ ਲਿਆ ਵੀ ਓਨਾ ਕੁ ਦੱਸੇ ਜਿੰਨਾ ਬੰਦਾ ਪੁੱਛੇ।
ਹੂੰ।
ਤੇ ਮੈਂ ਉਹਨੂੰ ਪੁੱਛਿਆ ਕੁੜੀ ਨੂੰ, ਮੈਂ ਕਿਹਾ ਵੀ ਬਾਹਰ ਕਿਹੜੀ ਗੱਲੋਂ ਜਾਣਾ, ਕਿਉਂਕਿ ਇੱਧਰ ਉਹ ਵਧੀਆ ਫੈਮਿਲੀ ਸੀਗੀ, ਵਧੀਆ ਪਰਿਵਾਰ ਚੋਂ ਸੀ।
ਵਧੀਆ, ਗੁੱਡ ਫੈਮਿਲੀ।
ਤੇ ਉਹ ਕੁੜੀ ਦਾ ਮੈਨੂੰ ਸਿੱਧਾ ਜਵਾਬ ਸੀ ਕਿ ਆਂਟੀ, ਮੇਰੇ ਫਰੈਂਡਸ ਕਹਿੰਦੇ ਆ ਵੀ ਉੱਥੇ ਵਧੀਆ ਫਿਊਚਰ ਆ। ਸੋ ਉਸ ਤੋਂ ਬਾਅਦ ਮੈਂ ਸੋਚਿਆ ਵੀ ਹੁਣ ਮੇਰੇ ਲਈ ਬੈਟਰ ਆ ਕਿ ਮੈਂ ਚੁੱਪ ਰਵਾਂ, ਕਿਉਂਕਿ ਜਦ ਅਗਲੇ ਨੇ ਡਿਸਾਈਡ ਕਰ ਲਿਆ, ਫਿਰ ਉਸ ਤੋਂ ਬਾਅਦ ਕਹਿਣਾ ਕਰਨਾ ਕੁਛ ਨਹੀਂ ਰਹਿੰਦਾ।
ਬਿਲਕੁਲ
ਔਰ ਨਾਲੇ ਦੂਜੀ ਗੱਲ ਆ, ਹਰ ਬੰਦਾ ਆਪਣਾ ਐਕਸਪੀਰੀਅੰਸ ਕਰਨਾ ਹੀ ਚਾਹੁੰਦਾ, ਹੈ ਨਾ?
ਬਿਲਕੁਲ।
ਤੇ ਠੀਕ ਆ, ਪਰ ਇਹ ਚੰਗੀ ਗੱਲ ਆ ਵੀ ਐਕਸਪੀਰੀਅੰਸ ਤੋਂ ਬਾਅਦ ਜੇ ਚੰਗਾ ਹੋਇਆ ਜਾਂ ਮਾੜਾ ਹੋਇਆ ਉਹਦੀ ਗੱਲਬਾਤ ਕੀਤੀ ਜਾ, ਹਾਂ, ਸਵੀਕਾਰ ਕਰੀਏ ਉਹਨੂੰ, ਇਹ ਜ਼ਿਆਦਾ ਬੈਟਰ ਹੁੰਦਾ।
ਅਸੀਂ ਸਵੀਕਾਰ ਕਰ ਲਈਏ, ਹੈ ਨਾ। ਜਿੱਥੋਂ ਤੱਕ ਇੱਥੋਂ ਦੀ ਖੁਸ਼ੀ ਦਾ ਮਾਹੌਲ ਆ, ਅਸੀਂ ਦੱਸ ਦੇਣਾ ਚਾਹੁੰਦੇ ਹਾਂ ਜੀ, ਇੱਥੇ ਸਾਨੂੰ ਬਿਲਕੁਲ ਪੈਸੇ ਵਾਲਾ ਪੱਖ ਸਾਡਾ
ਠੀਕ ਠਾਕ ਆ, ਠੀਕ ਠਾਕ ਆ।
ਠੀਕ ਠਾਕ ਹੀ ਹੈ, ਲੱਗਦਾ ਬੜਾ ਵਧੀਆ ਇੱਥੋਂ, ਪਰ ਇੱਥੇ ਖੁਸ਼ੀ ਦੇ ਹੋਰ ਬੜੇ ਕਾਰਨ ਨੇ। ਇੱਕ ਸਾਂਝੇ ਘਰ ਦਾ ਪਲੇਟਫਾਰਮ ਬਣਨਾ, ਇੱਥੇ ਸਭ ਤੋਂ ਪਹਿਲਾਂ ਤਾਂ ਕਿ 20-22 ਇੰਪਲਾਈ ਨੇ ਜਿਹੜੇ ਪਰਿਵਾਰ ਸਾਡੇ ਨਾਲ ਜੁੜ ਕੇ ਇੱਥੇ ਜੀਵਨ ਵਧੀਆ ਜਿਉਂਦੇ ਨੇ, ਜਿਹੜੇ ਖੁਸ਼ ਨੇ, ਉਹ ਸਾਨੂੰ ਖੁਸ਼ੀ ਦਿੰਦੀ ਹੈ।
ਹਾਂਜੀ, ਖੁਸ਼।
ਅਸੀਂ ਪੈਸੇ ਦੇ ਪੱਖ ਤੋਂ ਕਦੇ ਵੀ ਇਹ 5 ਮਿੰਟ ਵੀ ਨਹੀਂ ਲਾਵਾਂਗੇ ਕਿ ਅਸੀਂ ਇਹਨੂੰ ਕੰਟੀਨਿਊ ਕਰ ਸਕੀਏ, ਕਦੇ ਵੀ ਨਹੀਂ ਕਰ ਸਕਦੇ। ਪਰ ਅਸੀਂ ਇਹਨੂੰ ਕੰਟੀਨਿਊ ਕਰਨ ਦੇ ਵਿੱਚ ਸਾਨੂੰ ਇੱਕ ਗੱਲ ਦੀ ਖੁਸ਼ੀ ਮਿਲਦੀ ਹੈ, ਜਦੋਂ ਅਸੀਂ ਉਹਨਾਂ ਪਰਿਵਾਰਾਂ ਨੂੰ ਇੱਥੇ ਖੁਸ਼ ਵੇਖਦੇ ਹਾਂ ਕਿ ਉਹਨਾਂ ਨੂੰ ਰੁਜ਼ਗਾਰ ਮਿਲਿਆ ਹੋਇਆ, ਉਹ ਇੱਥੋਂ ਦੇ ਮਾਹੌਲ ਦੀ ਤਾਰੀਫ ਕਰਦੇ ਨੇ।
ਹਾਂਜੀ। ਹਾਂਜੀ।
ਸਾਡੇ ਕੰਮ ਕਰਨ ਵਾਲੇ ਵਰਕਰਾਂ ਦੀ ਜਦੋਂ ਮੈਂ ਦੇਖਦਾ ਕਿ ਕੰਮ ਮਾੜਾ ਜਿਹਾ ਸਲੋਅ ਹੋ ਜਾਵੇ ਕਿਵੇਂ ਉਦਾਸ ਹੋ ਜਾਂਦੇ ਨੇ, ਜਦੋਂ ਬਿਜ਼ੀ ਹੋ ਜਾਵੇ ਕਿਵੇਂ ਖੁਸ਼ ਹੋ ਹੋ ਕੇ ਉਹ ਕੰਮ ਕਰਦੇ ਨੇ।
ਹਾਂਜੀ।
ਕਿ ਕਹਿੰਦੇ ਨੇ ਖੁਸ਼ੀ ਮਿਲਣੀ ਚਾਹੀਦੀ ਆ, ਚਾਹੇ ਉਹ ਤੁਹਾਡੇ ਲਈ ਡਾਇਰੈਕਟਲੀ ਕੋਈ ਚੀਜ਼ ਖੁਸ਼ੀ ਦੇ ਰਹੀ ਹੈ ਜਾਂ ਕਿਸੇ ਦੀ ਖੁਸ਼ੀ ਤੁਹਾਨੂੰ ਖੁਸ਼ੀ ਦੇ ਰਹੀ ਹੈ।
ਹਾਂਜੀ, ਕਿਸੇ ਦੀ ਖੁਸ਼ੀ।
ਹੁਣ ਸਾਨੂੰ ਇੱਥੇ ਜੁੜ ਕੇ ਕੰਮ ਕਰਨ ਵਾਲੇ ਲੋਕ, ਸਾਡੇ ਨਾਲ ਵੀਰ ਗੁਰਜੰਟ ਹੁਣੀ ਬੈਠੇ ਨੇ, ਮੀਡੀਆ ਵਾਲੇ ਸਾਡੀ ਟੀਮ ਹੈ, ਇਹ ਵੀ ਸਾਡੇ ਨਾਲ ਜੁੜ ਗਈ ਆ।
ਹੂੰ।
ਅਸੀਂ ਆਪਸ ਵਿੱਚ ਇੱਕ ਦੂਜੇ ਨਾਲ ਮਿਲਦੇ ਹਾਂ ਅਤੇ ਕ੍ਰੀਏਟਿਵ ਗੱਲਾਂ ਕਰਦੇ ਹਾਂ, ਕਾਫੀ ਕੁਛ ਨਵਾਂ ਸਿੱਖਦੇ ਹਾਂ, ਹੈ ਨਾ,
ਔਰ ਇਹਨਾਂ ਦਾ ਦੁੱਖ ਸੁੱਖ ਵੀ ਸਾਰਾ, ਜਿਵੇਂ ਆਪਣੇ ਦੂਜੇ ਵਰਕਰ ਵੀ ਆ, ਉਹ ਫਿਰ ਲੱਗਦਾ ਵੀ ਸਾਡਾ ਹੀ ਆ, ਸਾਡਾ ਪਰਿਵਾਰ ਆ।
ਵੀ ਸਾਡਾ ਹੀ ਪਰਿਵਾਰ ਆ, ਇੱਕ ਵੱਡਾ ਪਰਿਵਾਰ ਹੋ ਚੁੱਕਿਆ।
ਹਾਂਜੀ ਹਾਂ।
ਇਹ ਖੁਸ਼ੀ ਤੁਹਾਨੂੰ ਨਾ ਉਨੀ ਦੇਰ ਤੱਕ ਫੀਲ ਨਹੀਂ ਹੁੰਦੀ ਜਦੋਂ ਤੁਸੀਂ ਤੱਕ ਇਹ ਚੀਜ਼ਾਂ ਛੱਡ ਨਹੀਂ ਦਿੰਦੇ।
ਹਾਂਜੀ।
ਜਿਵੇਂ ਮੈਂ ਕਹਿੰਦਾ ਹੁੰਦਾ ਕਿ ਅਸਲ ਪੰਜਾਬ ਦਾ ਜਿਹੜਾ ਮਜ਼ਾ ਆ, ਉਹ ਪੰਜਾਬ ਦਾ ਮਜ਼ਾ ਉਹੀ ਲੈਂਦਾ ਜਿਹਤੋਂ ਪੰਜਾਬ ਇੱਕ ਵਾਰ ਛੁੱਟਿਆ ਹੋਵੇ,
ਹਾਂ, ਚੀਜ਼ ਛੁੱਟੀ ਤੋਂ ਪਤਾ ਲੱਗਦਾ ਉਹਦੀ ਵੈਲਿਊ।
ਹੈ ਨਾ।
ਹਾਂ।
ਜਿਹਤੋਂ ਇੱਕ ਵਾਰ ਛੁੱਟਿਆ ਨਹੀਂ, ਉਹਨੂੰ ਉਹ ਚੀਜ਼ ਆਮ ਲੱਗਦੀ ਹੈ।
ਹੂੰ।
ਸੋ ਇਹ ਗਲਤ ਫਹਿਮੀਆਂ ਨੇ ਜੀ ਸਾਡੀਆਂ ਬਹੁਤ ਜ਼ਿਆਦਾ ਹਰ ਜਗ੍ਹਾ ਬਾਰੇ ਨੇ। ਈਵਨ ਜਿਸ ਸਟੇਜ 'ਚ ਲੋਕ ਨੇ ਉਹਦੇ ਬਾਰੇ ਜੇ ਕੋਈ ਬਾਹਰਲਾ ਸੋਚੇ ਨਹੀਂ, ਉਹਦੇ ਬਾਰੇ ਅਸੀਂ ਵੀ ਗਲਤਫਹਿਮੀ 'ਚ ਹੋ ਸਕਦੇ ਹਾਂ।
ਹਾਂਜੀ ਹਾਂ।
ਬੜਾ ਔਖਾ ਹੈ ਰੁਜ਼ਗਾਰ ਤੋਂ ਬਿਨਾਂ ਰਹਿਣਾ। ਅਸੀਂ ਇਹ ਵੀ ਨਹੀਂ ਕਹਿੰਦੇ ਕਿ ਸੌਖਾ, ਪਰ ਇਹ ਨਾ ਸੋਚੋ ਕਿ ਦੂਜੇ ਪਾਸੇ ਸਾਰਾ ਕੁਝ ਠੀਕ ਠਾਕ ਹੈ, ਜ਼ਿੰਦਗੀ ਐਵਰੇਜ 'ਤੇ ਚੱਲਦੀ ਹੈ।
ਅਸਲ 'ਚ ਜਿਹੜੀ ਉਹ ਕਹਾਵਤ ਆ ਨਾ ਵੀ ਦੂਜੇ ਦੀ ਥਾਲੀ ਦਾ ਲੱਡੂ ਵੱਡਾ ਲੱਗਦਾ, ਉਹ ਲੱਗਦਾ ਹੀ ਆ, ਔਰ ਭੁਲੇਖਾ ਰਹਿੰਦਾ ਹੀ ਆ ਦੂਜੇ ਪਾਸੇ ਦਾ।
ਹਾਂ,
ਹਾਂ।
ਹਰ ਜਗ੍ਹਾ ਦੇ ਆਪਣੇ ਸੁੱਖ ਨੇ, ਹਰ ਜਗ੍ਹਾ ਦੇ ਆਪਣੇ ਦੁੱਖ ਨੇ, ਔਰ ਉਹ ਹਰ ਜਗ੍ਹਾ ਨੇ।
ਹਾਂਜੀ।
ਇਹ ਨਾ ਸੋਚੋ ਕਿ ਦੁਨੀਆ 'ਚ ਕਿਸੇ ਵੀ ਹਾਲਾਤ ਨੂੰ ਤੁਸੀਂ ਸਰਬੋਤਮ ਹਾਲਾਤ ਨਹੀਂ ਕਹਿ ਸਕਦੇ।
ਹੂੰ।
ਕਿਤੇ ਕੋਈ ਚੀਜ਼ ਵੱਧ ਹੁੰਦੀ ਹੈ, ਦੂਜੀ ਘੱਟ ਹੁੰਦੀ ਹੈ। ਅੱਜ ਆਪਾਂ ਆਪਣੇ ਰਿਸ਼ਤੇਦਾਰ ਕੋਲ ਜਾ ਕੇ ਆਏ ਹਾਂ।
ਹਾਂ।
ਮੈਂ ਤੈਨੂੰ ਗੱਲ ਦੱਸਦਾ ਸੀ ਕਿ ਸਾਡੇ ਰਿਸ਼ਤੇਦਾਰ ਸਾਰੀ ਜ਼ਿੰਦਗੀ ਹੀ ਜਿਹੜੀ ਆਰਥਿਕ ਤੰਗੀ ਦਾ ਸ਼ਿਕਾਰ ਰਹੇ, ਸਟਰਗਲ 'ਚ ਰਹੇ, ਮਿਹਨਤ ਕਰਕੇ ਕਰਦੇ ਰਹੇ।
ਪਹਿਲਾਂ ਤਕਰੀਬਨ ਹੁੰਦੇ ਇਦਾਂ ਦੇ ਸੀ ਘਰਾਂ ਦੇ ਹਾਲਾਤ, ਹਨਾ।
ਹਾਂ, ਸਮਹਾਉ ਹੁਣ ਉਹਨਾਂ ਦੇ ਦੋਏ ਬੱਚੇ ਸੀ, ਉਹ ਦੋਏ ਬੱਚੇ ਬਾਹਰਲੇ ਕਿਸੇ ਕੰਟਰੀ ਚਲੇ ਗਏ।
ਹਾਂ।
ਉਹਨਾਂ ਦਾ ਆਰਥਿਕ ਮਸਲਾ ਤਾਂ ਹੱਲ ਹੋ ਗਿਆ, ਪਰ ਜਿਹੜੀ ਅਸੀਂ ਹਾਲਤ ਦੇਖ ਕੇ ਆਏ ਕਿ ਉਹਨਾਂ ਦਾ ਮਾਨਸਿਕ ਮਸਲਾ ਸਟਾਰਟ ਹੋ ਗਿਆ।
ਹਾਂਜੀ।
ਉਹ ਤਕਰੀਬਨ ਜਦੋਂ ਉਹਨਾਂ ਨੂੰ ਮੈਂ ਪੁੱਛਿਆ, ਉਹ ਲੋਨਲੀ ਫੀਲ ਕਰਦੇ ਸੀ, ਉਹ ਬਿਮਾਰ ਸੀ, ਉਹਨਾਂ ਨੂੰ ਬਿਮਾਰਾਂ ਨੂੰ ਕਿਸੇ ਡਾਕਟਰ ਦੇ ਲੈ ਕੇ ਜਾਣ ਵਾਲਾ ਕੋਈ ਨਹੀਂ ਸੀ, ਉਹਨਾਂ ਨੂੰ ਖੁਦ ਹੀ ਹੀਲਾ ਕਰਨਾ ਪੈਂਦਾ।
ਔਰ ਇਹ ਇੱਕ ਦਾ ਨਹੀਂ, ਕਾਫੀਆਂ ਦਾ ਆ। ਹਾਂ। ਹਾਂ। ਹਾਂ।
ਜਦੋਂ ਉਹਨਾਂ ਨੂੰ ਕੋਈ ਇਹੋ ਜਿਹੀ ਚੀਜ਼ ਆਉਂਦੀ, ਉਹਨਾਂ ਨੂੰ ਮਾਨਸਿਕ ਪਰੇਸ਼ਾਨੀ ਨਾਲ ਹੀ ਆਉਂਦੀ ਹੈ।
ਹਾਂਜੀ ਹਾਂ।
ਮੇਰਾ ਇੱਕ ਰਿਸ਼ਤੇਦਾਰ ਆ, ਉਹ ਇੱਕ ਦਿਨ ਉਹਨੇ ਬੜੀ ਹਾਸੇ ਵਾਲੀ ਗੱਲ ਸੁਣਾਈ, ਉਹਨੇ ਵੀ ਬੱਚੇ ਆਪਣੇ ਬਾਹਰ ਭੇਜਤੇ। ਉਹ ਕਹਿੰਦਾ ਜਦੋਂ ਬੱਚੇ ਨੂੰ ਲਈ ਅਪਲਾਈ ਕੀਤਾ ਸੀ ਉਦੋਂ ਤਾਂ ਸੁੱਖਾਂ ਸੁੱਖਦੇ ਸੀ ਕਿਤੇ ਨਾ ਨਾ ਆ ਜਾਵੇ।
ਹਾਂ।
ਤੇ ਹੁਣ ਕਹਿੰਦਾ ਹਾਲਾਤ ਇਹ ਨੇ, ਇੱਕ ਦਿਨ ਰਾਤ ਨੂੰ 2 ਵਜੇ ਅੱਖ ਖੁੱਲ੍ਹ ਗਈ ਕਿ ਐਸਾ ਇੱਕ ਖਿਆਲ ਆ ਗਿਆ ਅੰਦਰ ਵੀ ਜੇ ਮੈਨੂੰ ਹੁਣ ਹਾਰਟ ਅਟੈਕ ਹੋ ਜਾਵੇ, ਮੈਨੂੰ ਲੈ ਕੇ ਕੌਣ ਜਾਊ।
ਹਾਂ, ਨਹੀਂ ਗੱਲ ਤਾਂ ਇਹ ਸਹੀ ਆ ਵੈਸੇ।
ਇਹ ਚੀਜ਼ਾਂ ਅਸਲ 'ਚ ਜਿੰਨਾ ਚਿਰ ਕੋਈ ਚੀਜ਼ ਨਵੀਂ ਸਿਚੁਏਸ਼ਨ ਪੈਦਾ ਨਹੀਂ ਹੁੰਦੀ, ਉਹਦੇ ਜਿਹੜੇ ਨੈਗੇਟਿਵ ਪੱਖ ਵੀ ਸਾਨੂੰ ਪਤਾ ਨਹੀਂ ਲੱਗਦੇ।
ਹੂੰ। ਸੋ ਇੱਥੇ ਇਹ ਵੀ ਤਾਂ ਗੱਲ ਆਉਂਦੀ ਹੈ ਵੀ ਹੁਣ ਜੇ ਆਪਾਂ ਇਕੱਲਾ ਦੇਖੀਏ ਵੀ ਪੈਸੇ ਦਾ ਪੱਖ, ਮੰਨ ਲਓ ਰਾਤ ਨੂੰ ਇਕੱਲਾ ਆ ਬੰਦਾ, ਉਹਦੇ ਕੋਲ ਬੇਸ਼ੱਕ ਜਿੰਨਾ ਮਰਜ਼ੀ ਪੈਸਾ ਹੋਵੇ।
ਹਾਂ, ਜਦੋਂ ਪਤਾ ਹੀ ਨਹੀਂ ਲੱਗਾ ਕਿਸੇ ਨੂੰ।
ਹਾਂ, ਪਤਾ ਹੀ ਨਹੀਂ ਲੱਗਿਆ। ਇਹ ਤਾਂ ਗੱਲ ਮੇਰੇ ਦਿਮਾਗ 'ਚ ਵੀ ਆਈ ਸੀ ਤੁਹਾਡੇ ਜਾਣ ਤੋਂ ਬਾਅਦ।
ਹਾਂ,
ਮੇਰੇ ਕੋਲ ਰੂਬੀ ਪਈ ਹੁੰਦੀ ਸੀ, ਮੈਂ ਕਿਹਾ ਵੀ ਕੁੰਡੇ ਜਿੰਦੇ ਲਾ ਕੇ ਮੈਂ ਸਿਕਿਉਰਿਟੀ ਤਾਂ ਬੜੀ ਕਰ ਲੈਣੀ ਆ, ਪਰ ਜੇ ਅੰਦਰ ਪਈ ਨੂੰ ਕੁਝ ਹੋ ਗਿਆ, ਇਹਨੇ ਖੁੱਲਣੇ ਕਿਵੇਂ, ਕਿਹਨੇ ਖੋਲਣੇ? ਇਕੱਲੇਪਣ ਦੀ ਗੱਲ ਤਾਂ ਆਉਂਦੀ ਹੈ ਚਾਰ, ਹਨਾ।
ਤੇ ਇਸ ਕਰਕੇ ਸਾਨੂੰ ਨਾ ਇੱਕ ਦੂਜੇ ਨੂੰ ਪਹਿਲੀ ਗੱਲ ਤਾਂ ਸੁਣਨਾ ਚਾਹੀਦਾ ਤੇ ਮਹਿਸੂਸ ਕਰਨਾ ਚਾਹੀਦਾ। ਤੇ ਇਸੇ ਤਰ੍ਹਾਂ ਹੀ ਅਸੀਂ ਇੱਕ ਚੀਜ਼ ਜ਼ਰੂਰ ਆ ਕਿ ਜਿਸ ਗੱਲ ਦਾ ਸਾਡੇ ਕੋਲ ਤਜਰਬਾ ਨਹੀਂ, ਉਹਦੇ ਲਈ ਦਾਅਵਾ ਨਾ ਕਰੋ।
ਹਾਂਜੀ।
ਮੈਂ ਉਹ ਲੋਕ ਸਭ ਤੋਂ ਵੱਧ ਫਸਦੇ ਵੇਖੇ ਨੇ, ਫਸ ਕੇ ਚੀਕਾਂ ਮਾਰਦੇ ਦੇਖੇ ਨੇ, ਜਿਨ੍ਹਾਂ ਨੇ ਸਿਰਫ ਆਪਣੀ ਸੋਚ ਨੂੰ ਪ੍ਰੈਫਰੈਂਸ ਦਿੱਤੀ।
ਹਾਂ।
ਸੋਚ ਖਿਆਲ ਹੈ, ਇਹ 'ਚ ਹਕੀਕਤ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ।
ਹੂੰ।
ਜੇ ਉਸ ਲਾਈਨ 'ਚ ਕਿਸੇ ਦਾ ਕੋਈ ਤਜਰਬਾ ਹੈ, ਉਹ ਕੋਈ ਗੱਲ ਕਹਿ ਰਿਹਾ, ਉਹਨੂੰ ਅਹਿਮੀਅਤ ਦੇਣੀ ਬਣਦੀ ਹੈ।
ਹਾਂਜੀ।
ਜਿਵੇਂ ਕਿ ਆਪਾਂ ਹੁਣ ਸਾਂਝੇ ਘਰ 'ਚ ਕੰਮਕਾਰ ਕਰਦੇ ਹਾਂ, ਹੱਥੀਂ ਕੰਮ ਕਰਦੇ ਹਾਂ, ਅਤੇ ਬਹੁਤ ਵਾਰੀ ਇਹ ਹੁੰਦਾ ਹੈ ਕਿ ਜੇ ਝਾੜੂ ਮਾਰਦੇ ਹਾਂ ਜਾਂ ਵਰਕਰਾਂ ਨਾਲ ਕੰਮ ਕਰਦੇ ਹਾਂ ਜਾਂ ਸਫਾਈ ਦਾ ਕੰਮ ਕਰਦੇ ਹਾਂ ਜਾਂ ਤੁਸੀਂ ਡੈਅਰੀ 'ਚ ਕੰਮ ਕਰਦੇ ਹੋ, ਬਾਹਰੋਂ ਦੇਖਣ ਵਾਲਾ ਕਈ ਵਾਰ ਇਹ ਸੋਚਦਾ ਵੀ ਇਹਨਾਂ ਦਾ ਦਿਮਾਗ ਹਿੱਲਿਆ, ਬੜੀ ਵਧੀਆ ਜ਼ਿੰਦਗੀ ਜਿਉਂਦੇ ਸੀਗੇ ਉੱਥੇ।
ਹੂੰ। ਹੂੰ।
ਪਰ ਉਹ ਸਾਨੂੰ ਨਹੀਂ ਪੁੱਛਦੇ ਕਿ ਸਾਡਾ ਤਜਰਬਾ ਕੀ ਆ।
ਹਾਂਜੀ।
ਸਾਡਾ ਤੇ ਅਸੀਂ ਕਈ ਵਾਰ ਉਸ ਵੇਲੇ ਸ਼ੁਕਰਾਨੇ ਨਾਲ ਭਰੇ ਹੁੰਦੇ ਹਾਂ ਕਿ ਸ਼ੁਕਰ ਆ ਪਰਮਾਤਮਾ, ਸਾਨੂੰ ਤੂੰ ਇਹ ਮੌਕਾ ਦਿੱਤਾ, ਅਸੀਂ ਇਹ ਜ਼ਿੰਦਗੀ ਵੀ ਜਿਉਂ ਪਾਏ ਜਿਹਦੇ 'ਚ ਮਾਨਸਿਕ ਪਰੇਸ਼ਾਨੀ ਘੱਟ ਹੈ, ਹੈ ਨਾ
ਜਿਵੇਂ ਕੱਲ੍ਹ ਦੀ ਗੱਲ ਆ, ਕੱਲ੍ਹ ਸ਼ਾਮ ਨੂੰ ਆਪਾਂ ਨਾ ਖੜੇ ਸੀਗੇ ਤੇ ਮੈਂ ਕਿਹਾ ਛੱਲੀ ਖਾਣ ਨੂੰ ਜੀ ਕਰਦਾ, ਆਪਾਂ ਸਕੂਟਰੀ ਚੱਕੀ ਤੇ ਮੈਨੂੰ ਬੜਾ ਉਦੋਂ ਚਲੋ ਇੱਕ,
ਜੀ। ਹਾਂ, ਬਿਲਕੁਲ। 4.5 ਕਿਲੋਮੀਟਰ ਅਸੀਂ ਚੱਲਣ ਗਿਆ।
ਹਾਂ, ਤੁਹਾਡੇ ਐਨਕ ਵੀ ਨਹੀਂ ਸੀ ਲੱਗੀ ਹੋਈ, ਅੱਖਾਂ ਭਰ ਗਈਆਂ ਮਿੱਟੀ ਨਾਲ, ਬੜਾ ਫੀਲ ਹੋਇਆ।
ਹਾਂ,
ਧੰਨਵਾਦ ਆ ਤੁਹਾਡਾ ਵੀ ਮੇਰੇ ਲਈ ਤੁਸੀਂ ਸਕੂਟਰੀ ਚੱਕ ਕੇ ਗਏ। ਨਹੀਂ, ਇਹ ਫੀਲਿੰਗ ਦੀ ਗੱਲ ਆ।
ਆਪਾਂ ਇੱਕ ਦੂਜੇ ਲਈ ਕੁਛ ਨਹੀਂ ਕਰਦੇ।
ਹਾਂ।
ਮੈਂ ਪਹਿਲਾਂ ਗੱਲ ਕਰਕੇ ਹਟਿਆ ਨਾ ਕਿ ਇੱਕ ਸਟੇਜ ਤੁਹਾਡੀ ਇਹ ਵੀ ਆ ਜਾਂਦੀ ਹੈ ਕਿ ਯਾਰ ਇਹਦੇ ਲਈ ਸ਼ੁਕਰਾਨੇ ਨਾਲ ਵੀ ਭਰੇ ਆ ਕਿ ਕਿਸੇ ਦੀ ਖੁਸ਼ੀ ਤੁਹਾਨੂੰ ਖੁਸ਼ੀ ਦੇਣ ਲੱਗ ਜਾਂਦੀ।
ਹਾਂ, ਹਾਂਜੀ। ਹਾਂ।
ਮੈਂ ਬਹੁਤ ਵਾਰ ਅੱਜ ਤੋਂ ਤੁਹਾਨੂੰ ਮੈਂ ਹੱਸਦਾ ਹੀ ਸੀ ਨਾ ਵੀ ਇਹ ਜਿਹੜਾ ਸਾਂਝੇ ਘਰ ਦਾ ਤਾਮ ਝਾਮ ਗੁਰਜੰਟ ਨਾਲ ਵੀ ਗੱਲਾਂ ਕਰਦੇ ਸੀ ਆਪਾਂ, ਵੀ ਇਹ ਸਾਰਾ ਕੁਝ ਹਰਮਿੰਦਰ ਦੇ ਨਾਲ ਚੱਲਦਾ, ਜੇ ਇਹਨੂੰ ਕੁਝ ਹੋ ਗਿਆ ਮੈਂ ਤਾਂ ਹਫ਼ਤੇ 'ਚ ਨਿਬੇੜਨੇ ਵਾਲਾ ਹਾਂ।
ਹਾਂ। ਹਾਂ।
ਇਸ ਕਰਕੇ ਸਾਰੇ ਦੁਆ ਵੀ ਇਹਦੇ ਲਈ ਉਹ ਕਰਦੇ ਨੇ ਵੀ ਇਹ ਠੀਕ ਠਾਕ ਰਹੇ, ਕਿਉਂਕਿ ਮੈਂ ਤਾਂ ਜਿਹਦੇ ਕਹਿ ਦਿੰਦਾ ਵੀ ਕਰੋ ਜੀ ਇਹਨੂੰ ਬੰਦ, ਇਹਦਾ ਕੁਝ ਨਹੀਂ ਕਰਨਾ ਆਪਾਂ, ਹੈ ਨਾ।
ਨਹੀਂ, ਮੇਰੇ ਨਾਲ ਵੀ ਕਿਉਂ ਚੱਲਦਾ, ਜਿਹੜੇ 20-22 ਪਰਿਵਾਰ ਜੁੜੇ ਹੋਏ ਨੇ ਉਹਨਾਂ ਕਰਕੇ ਚੱਲਦਾ ਆ, ਹਨਾ।
ਹਾਂ, ਚਲੋ ਮੈਂ ਇਸੇ ਗੱਲ ਨੂੰ ਐਪਰੀਸ਼ੀਏਟ ਕਰਦਾ ਕਿ ਖੁਸ਼ੀ ਇੱਕ ਇਹ ਨਹੀਂ ਹੁੰਦੀ ਕਿ ਤੁਹਾਨੂੰ ਕੀ ਚੰਗਾ ਲੱਗਦਾ, ਕਈ ਵਾਰ ਤੁਹਾਨੂੰ ਕਿਸੇ ਹੋਰ ਦੀ ਖੁਸ਼ੀ ਚੋਂ ਖੁਸ਼ੀ ਮਿਲਣ ਲੱਗ ਜਾਂਦੀ ਹੈ, ਇਹ ਤੁਹਾਡੇ ਤੋਂ ਫਿਰ ਬਹੁਤ ਕੁਝ ਕਰਵਾ ਲੈਂਦੀ ਹੈ।
ਹਾਂ। ਹਾਂਜੀ। ਹਾਂ। ਹਾਂ।
ਸੋ ਇਹ ਗੱਲਾਂ ਬਾਤਾਂ ਸਾਡੀ ਜ਼ਿੰਦਗੀ ਨਾਲ ਵੀ ਜੁੜੀਆਂ ਹੋਈਆਂ ਨੇ, ਸਾਂਝੇ ਘਰ ਨਾਲ ਵੀ ਜੁੜੀਆਂ ਹੋਈਆਂ ਨੇ।
ਸਾਂਝੇ ਘਰ ਦੇ ਵਿੱਚ ਜਿਹੜਾ ਜੀਵਨ ਅਸੀਂ ਜਿਉ ਰਹੇ ਹਾਂ, ਉਹਦੇ ਲਈ ਅਸੀਂ ਲੱਖ ਲੱਖ ਸ਼ੁਕਰ ਕਰਦੇ ਹਾਂ ਜੀ ਪਰਮਾਤਮਾ ਦਾ, ਸਾਨੂੰ ਇਹ ਜਿਉਣ ਨੂੰ ਮਿਲਿਆ। ਕਈ ਵਾਰ ਸਾਨੂੰ ਇਹ ਵੀ ਲੱਗਦਾ ਕਿ ਲੱਖਾਂ ਦੀ ਤਾਦਾਦ 'ਚ NRI ਭੈਣ ਭਰਾ ਨੇ ਜਿਹੜੇ ਸਾਡੇ, ਉਹ ਇਸ ਲਾਈਫ ਨੂੰ ਲੋਚਦੇ ਨੇ।
ਹੂੰ।
ਅਸੀਂ ਇਹਨੂੰ ਕਿਤੇ ਕਿਤੇ ਡਨ ਵੀ ਕਰੀ ਬੈਠੇ ਹਾਂ, ਅਸੀਂ ਇਹਨੂੰ ਜਿਉਂ ਵੀ ਬੈਠੇ ਹਾਂ।
ਹਾਂਜੀ ਹਾਂਜੀ, ਉਹੀ ਬੈਠੇ ਆ।
ਜਿੰਨੀ ਅਸੀਂ ਜਿਉਂ ਲਈ, ਅਸੀਂ ਇਹਦੇ ਨਾਲ ਵੀ ਸੈਟੀਸਫਾਈਡ ਹਾਂ।
ਬਹੁਤ ਜ਼ਿਆਦਾ, ਹਾਂ।
ਬਹੁਤ ਵਾਰ ਪੁੱਛਦੇ ਨੇ ਫਿਊਚਰ, ਸਾਡਾ ਕੋਈ ਫਿਊਚਰ ਪਲਾਨ ਨਹੀਂ, ਸਾਡਾ ਕੋਈ ਫਿਊਚਰ ਪਲਾਨ ਨਹੀਂ। ਜੋ ਅਸੀਂ ਜਿਉ ਰਹੇ ਹਾਂ, ਜਿੰਨਾ ਸਾਨੂੰ ਜਿਉਣ ਨੂੰ ਮਿਲ ਗਿਆ, ਅਸੀਂ ਉਹਦੇ ਲਈ ਸ਼ੁਕਰਾਨੇ 'ਚ ਭਰੇ ਹੋਏ ਹਾਂ ਅਤੇ ਅਸੀਂ ਬਹੁਤ ਵਧੀਆ ਹਾਲਤ 'ਚ ਹਾਂ ਜੀ।
ਹਾਂਜੀ
ਸ਼ਾਇਦ ਇਹ ਚੀਜ਼ਾਂ ਕਿਤੇ ਨਾ ਕਿਤੇ ਜ਼ਿੰਦਗੀ ਦਾ ਸਮਾਂ ਇਹੋ ਜਿਹਾ ਆ ਗਿਆ ਸੀ ਕਿ ਕੈਨੇਡਾ ਦੇ ਵਿੱਚ ਇਹ ਮੁਸ਼ਕਲ ਸੀ ਇੰਨੀ ਤਜਰਬੇ ਕਰ ਸਕਣੇ।
ਹਾਂਜੀ।
ਰੂਟੀਨ ਦੀ ਲਾਈਫ ਜਿਉਂ ਜਿਉਂ ਕੇ, ਜਿਉਂ ਜਿਉਂ ਕੇ ਬੰਦਾ ਅੱਕ ਜਾਂਦਾ।
ਜਿੱਥੇ ਜੀ ਕੀਤਾ ਵੀ ਛੱਲੀ ਖਾਣ ਨੂੰ ਸਕੂਟਰੀ ਚੱਕੋ ਤੇ ਭੱਜ ਲਓ।
ਹਾਂ, ਨਹੀਂ ਵੀ ਮਿਲੀ ਤਾਂ ਵੀ ਕੋਈ ਇਤਰਾਜ਼ ਨਹੀਂ ਹੈ, ਖਾਲੀ ਮੁੜਿਆ ਹੈ ਨਾ।
ਹਾਂ ਹਾਂਜੀ ਹਾਂ।
ਯਾਰ ਦੋਸਤ ਆ ਜਾਂਦੇ ਨੇ, ਹੱਸਦੇ ਨੇ, ਖੇਡਦੇ ਨੇ, ਫੋਨ ਕਰ ਲੈਂਦੇ ਨੇ, ਕਦੇ ਬੁਲਾ ਲੈਂਦੇ ਨੇ, ਕਦੇ ਆ ਜਾਂਦੇ ਨੇ।
ਹੂੰ।
ਇੱਥੋਂ ਦਾ ਲਾਈਫ ਸਟਾਈਲ ਇਹ ਅਲਾਉ ਕਰਦਾ। ਇਹੀ ਚੀਜ਼ਾਂ ਅਸੀਂ ਉੱਥੇ ਮਿਸ ਕਰਦੇ ਸੀ।
ਹਾਂਜੀ
ਸੋ ਇਹੀ ਗੱਲਾਂ ਬਾਤਾਂ ਨੇ ਜੀ। ਕਿਸੇ ਨੇ ਇਹ ਨਹੀਂ ਸਮਝਣਾ ਕਿ ਅਸੀਂ ਤੁਹਾਡਾ ਕੋਈ ਗੁੱਸਾ ਕਰਦੇ ਹਾਂ।
ਹਾਂ,
ਅਸੀਂ ਸਿਰਫ ਆਪਣਾ ਪੱਖ ਰੱਖਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਫਿਰ ਜਦੋਂ ਸਾਨੂੰ ਕੋਈ 5 ਜਾਣੇ, 10 ਜਾਣੇ ਇੱਕੋ ਹੀ ਸਵਾਲ ਕਰਦੇ ਨੇ, ਫਿਰ ਸਾਨੂੰ ਲੱਗਦਾ ਵੀ ਇਹ ਤਾਂ ਸਵਾਲ ਸਾਰਿਆਂ ਦਾ ਹੋਣਾ, ਆਪਾਂ ਉਹਦਾ ਆਨਸਰ ਹੀ ਦੇ ਦਈਏ।
ਸਾਰਿਆਂ ਦਾ ਹੀ ਆ। ਹਾਂਜੀ।
ਇਹ ਇਸ ਤਰ੍ਹਾਂ ਸਾਡੀ ਇੱਕ ਸਾਂਝ, ਇੱਕ ਸਮਝ, ਅੰਡਰਸਟੈਂਡਿੰਗ ਇੱਕ ਦੂਜੇ ਨਾਲ ਵੱਧਦੀ ਜਾਂਦੀ ਹੈ।
ਹੂੰ। ਹਾਂਜੀ ਹਾਂ।
ਤੇ ਬਸ ਕਰੀਏ ਜੀ ਫਿਰ।
ਚਲੋ ਫਿਰ ਅੱਜ ਚੱਲੀਏ ਛੱਲੀਆਂ ਖਾਣ। ਨਹੀਂ
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਵਧੀਆ ਮਾਹੌਲ ਬਣਿਆ ਹੋਇਆ। ਪਰਮਾਤਮਾ ਕਰੇ ਤੁਸੀਂ ਸਾਰੇ ਹੱਸਦੇ ਵਸਦੇ ਰਹੋ, ਸਾਂਝੇ ਘਰ 'ਚ ਗੇੜਾ ਮਾਰਦੇ ਰਹੋ, ਇਸੇ ਤਰ੍ਹਾਂ ਸਾਨੂੰ ਸਵਾਲ ਪੁੱਛਦੇ ਰਹੋ ਔਰ ਸਾਨੂੰ ਲੱਗੂਗਾ ਕਿ ਉਹ ਸਵਾਲਾਂ ਦੇ ਜਵਾਬ ਅਸੀਂ ਸਾਰਿਆਂ ਨੂੰ ਦੇ ਸਕੀਏ।
ਹਾਂਜੀ। ਕਮੈਂਟ ਜ਼ਰੂਰ ਕਰਿਆ ਕਰੋ, ਕੋਈ ਤੁਹਾਡਾ ਸਵਾਲ ਹੋਵੇ, ਫੋਨ ਕਾਲ ਵੀ ਕਰ ਸਕਦੇ ਹੋ, ਹਨਾ?
ਬਿਲਕੁਲ, ਮਿਲਣ ਨੂੰ ਦਿਲ ਕਰੇ ਕਦੇ ਨਾ ਝਿਜਕੋ, ਮਿਲ ਕੇ ਜ਼ਰੂਰ ਜਾਓ।
ਤੇ ਹਾਂ, ਜ਼ਰੂਰ ਜ਼ਰੂਰ ਮਿਲਣ ਆਓ। ਠੀਕ ਆ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।